ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।
ਮੈਂ ਡਾਕਟਰ ਸੰਜੇ ਕੁਮਾਰ, ਏਸੀ ਮੁਹੱਲਾ ਸ਼ੇਰਪੁਰ, ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਜ਼ ਗੌਰਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ। ਇੱਥੇ ਡੇਲੀ ਅੱਸੀ ਤੋਂ ਨੱਬੇ ਪੇਸ਼ੈਂਟ ਆ ਰਹੇ ਆ, ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀਜ਼ ਦਾ ਫਾਇਦਾ ਲੈ ਰਹੇ ਨੇ।
ਸਾਨੂੰ ਮੁਫਤ ਇਲਾਜ ਹੁੰਦਾ, ਮੁਫਤ ਦਵਾਈ ਮਿਲਦੀ, ਟੈਸਟ ਸਾਡੇ ਫ੍ਰੀ ਹੁੰਦੇ ਆ। ਛੇ ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਰ ਦੀ, ਬਹੁਤ ਵਧੀਆ ਆ, ਠੀਕ ਆ ਹੁਣ।
ਅਸੀਂ ਇੱਥੇ ਨਕੋਦਰ ਸ਼ਹਿਰ ਦੇ ਹੀ ਹਾਂ, ਮੁਹੱਲਾ ਸ਼ੇਰਪੁਰ ਲਾਗੇ ਹੀ ਆ ਕਲੀਨਿਕ ਆ ਸਾਡੇ ਲਾਗੇ। ਡਾਕਟਰ ਸਾਹਿਬ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਹੋ ਰਹੀ ਹੈ, ਬਹੁਤ ਹੀ ਵਧੀਆ ਦਵਾਈ ਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹਾਈਪਰਟੈਂਸ਼ਨ ਦੇ ਕਿੰਨੇ ਨੇ, ਸ਼ੂਗਰ ਦੇ ਕਿੰਨੇ ਨੇ, ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ, ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ।
ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਪੂਰੀ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਤੇ ਤਕਰੀਬਨ ਸਾਰੀ ਜਿਹੜੀ ਸਹੂਲਤ ਉਹਨਾਂ ਨੂੰ ਮੁਹੱਈਆ ਕਰਾਈ ਜਾ ਰਹੀ। ਕੁਛ ਲੋਕ ਸਕੂਲ ਵਿੱਚ ਵੀ ਕੈਂਪ ਕਰਵਾਏ ਹੋਏ ਨੇ, ਉੱਥੇ ਵੀ ਲੰਗਰ ਪਾਣੀ ਦਾ ਸਾਰਾ ਬੰਦੋਬਸਤ ਕੀਤਾ ਜਾ ਰਿਹਾ। ਹੋਰ ਗੱਲ ਹੋਈ ਬਜ਼ੁਰਗਾਂ ਨਾਲ, ਬੀਬੀਆਂ ਨਾਲ, ਭੈਣਾਂ ਨਾਲ, ਉਹ ਕਹਿੰਦੇ ਥੋੜ੍ਹੀ ਮੈਡੀਕਲ ਸਹੂਲਤ ਦੀ ਲੋੜ ਹੈਗੀ ਆ ਬੰਦਿਆਂ ਵਾਸਤੇ ਵੀ ਅਤੇ ਪਸ਼ੂਆਂ ਵਾਸਤੇ। ਉਹਦਾ ਵੀ ਮੈਂ ਵੈਟਨਰੀ ਅਫਸਰ ਨਾਲ ਗੱਲ ਕਰਕੇ ਅਸੀਂ ਜਿਹੜੀ ਉਹਨਾਂ ਨੂੰ ਇੱਕ ਦੌਰਾ ਵੀ ਰੱਖ ਲਓ, ਇੱਕ ਵਾਰੀ ਸਾਰਿਆਂ ਨੂੰ ਚੈੱਕਅਪ ਵੀ ਕਰ ਲਓ ਅਤੇ ਇੱਕ ਜਿਹੜੀ ਦਵਾਈਆਂ ਦੀ ਲੋੜ ਹੈਗੀ ਆ ਬਰਸਾਤ ਕਰਕੇ ਜਾਂ ਹਿਊਮਨ ਏਡ ਜਿਹੜੀ ਮੈਡੀਕਲ ਏਡ ਉਸੇ ਵੀ ਉਹਦੀ ਆਪਾਂ ਉਹ ਪਹੁੰਚ ਕਰਵਾ ਦਾਂਗੇ, ਆਪਾਂ ਘਰੋਂ ਬਾਹਰ ਤੱਕ ਆ ਜਾਏਗੀ। ਜਿਹੜਾ ਪੱਕਾ ਪ੍ਰਬੰਧ ਜਿਹੜਾ ਅਸੀਂ ਆਪਾਂ ਆਉਣ ਵਾਲੇ ਸਮੇਂ 'ਚ ਅਸੀਂ ਕਰਾਂਗੇ, ਚਾਹੇ ਕਹਿੰਦੇ ਸਾਨੂੰ ਇੱਕ ਦੋ ਫਲੱਡ ਗੇਟ ਨਾ ਥੋੜ੍ਹੇ ਲਾਣੇ ਪੈਣ ਛੋਟੇ ਛੋਟੇ, ਅਤੇ ਬੰਦ ਦਾ ਵੀ ਅਸੀਂ ਪੱਕਾ ਉਹਦਾ ਹੱਲ ਕਰਾਂਗੇ ਜੀ। ਜ਼ਰੂਰੀ ਨਹੀਂ ਕਿ ਫਿਜ਼ੀਕਲੀ ਅਸੀਂ ਪਹੁੰਚੇ, ਸਾਡਾ ਪੂਰਾ ਇਹਨਾਂ ਨਾਲ ਕੰਟੈਕਟ ਸੀਗਾ ਸਾਡੇ ਪ੍ਰਸ਼ਾਸਨ ਨਾਲ, ਸਾਡੇ ਸਾਰੇ ਐਮ ਐਲ ਏ ਸਾਹਿਬਾਨ ਨਾਲ ਜੀ।
ਤਾਂ ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਪਈ ਹੈ, ਪਾਣੀ ਆਇਆ ਘਰਾਂ ਦੇ ਵਿੱਚ ਜਾਂ ਕਹਿ ਲਈਏ ਕਿ ਪੁਲ ਟੁੱਟ ਚੁੱਕੇ ਨੇ, ਉੱਥੇ ਹੀ ਪ੍ਰਸ਼ਾਸਨ ਤੇ ਸਰਕਾਰ ਦੇ ਵਜ਼ੀਰ ਜਿਹੜੇ ਨੇ ਉਹ ਵੀ ਲਗਾਤਾਰ ਲੱਗੇ ਹੋਏ ਨੇ ਕਿ ਲੋਕਾਂ ਤੱਕ ਮਦਦ ਜਿਹੜੀ ਹੈ ਉਹ ਪਹੁੰਚਾਈ ਜਾਵੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਸ਼੍ਰੀ ਹਰਗੋਬਿੰਦਪੁਰ ਟਾਂਡੇ ਦਾ ਏਰੀਆ ਹੈਗਾ ਜਿੱਥੇ ਇਹ ਪੁਲ ਟੁੱਟ ਚੁੱਕਿਆ ਸੀਗਾ ਔਰ ਮੌਕੇ ਤੇ ਹੀ ਕੈਬਨਿਟ ਮੰਤਰੀ ਡਾਕਟਰ ਰਵਜੋਤ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਹੈ ਕਿ ਹੁਣ ਮੌਕੇ ਦੇ ਹਾਲਾਤ ਇੱਥੇ ਕੀ ਹੋਏ ਨੇ। ਜੋ ਵੀ ਮੌਕੇ ਤੇ ਪ੍ਰਸ਼ਾਸਨ ਨੂੰ ਆਦੇਸ਼ ਦੇਣੇ ਬਣਦੇ ਸੀਗੇ, ਉਹ ਮੌਕੇ ਤੇ ਹੀ ਪ੍ਰਸ਼ਾਸਨ ਨੂੰ ਆਦੇਸ਼ ਦਿੱਤੇ ਹੈਗੇ ਆ ਕਿ ਜਲਦੀ ਤੋਂ ਜਲਦੀ ਇਸ ਨੂੰ ਲੈ ਕੇ ਕੰਮ ਜਿਹੜਾ ਉਹ ਕੀਤਾ ਜਾਵੇ। ਔਰ ਨਾਲ ਦੀ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਨੂੰ ਰੋਕਣ ਦੇ ਵਾਸਤੇ ਡੈਮ ਜਿਹੜੇ ਆ ਉਹ ਜ਼ਰੂਰ ਬਣਾਏ ਜਾਣਗੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਟਾਂਡਾ ਤੋਂ ਸ਼੍ਰੀ ਹਰਗੋਬਿੰਦ।